ਬੀਤੀ ਕੱਲ੍ਹ ਬਠਿੰਡਾ ਦੇ ਆਈਟੀਆਈ ਚੌਂਕ ਵਿਖੇ ਹਿੰਦੂ ਸੰਗਠਨਾਂ ਵੱਲੋਂ ਫੜੇ ਗਏ ਊਠ ਹੁਣ ਪੁਲਿਸ ਲਈ ਬਣਨਗੇ ਮੁਸੀਬਤ। ਪੁਲਿਸ ਵੱਲੋਂ ਤਿੰਨ ਤੇ ਮਾਮਲਾ ਦਰਜ ਕਰ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ ਅਤੇ ਬਾਰਾਂ ਊਠ ਰੱਖੇ ਆਪਣੀ ਕਸਟਡੀ ਦੇ ਵਿੱਚ। ਐਤਵਾਰ ਨੂੰ ਬਾਰਾਂ ਵਜੇ ਦੇ ਲਗਭਗ ਵਰਧਮਾਨ ਚੌਂਕੀ ਦੇ ਇੰਚਾਰਜ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਕੱਲ੍ਹ ਜਿੱਥੇ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਇੱਕ ਊਠਾਂ ਦਾ ਭਰਿਆ ਟਰੱਕ ਨੂੰ ਰੋਕਿਆ ਗਿਆ ਸੀ ਅਤੇ ਉਸ ਦੇ ਵਿੱਚ ਬਾਰਾਂ ਊਠ ਲੱਦੇ ਹੋਏ ਸਨ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਤਿੰਨ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਇੱਕ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਊਠ ਨੇ ਜਿਹੜੇ ਉਹ ਇਸ ਟਾਈਮ ਉਹਨਾਂ ਵੱਲੋਂ ਇੱਕ ਗਊਸ਼ਾਲਾ ਦੇ ਵਿੱਚ ਰੱਖੇ ਗਏ ਹਨ। ਜੋ ਇਹ ਬਾਰਾਂ ਊਠ ਨੇ, ਇਹ ਹੁਣ ਇਸ ਟਾਈਮ ਪੁਲਿਸ ਦੀ ਕਸਟਡੀ ਦੇ ਵਿੱਚ ਹਨ। ਅਸੀਂ ਉਹਨੂੰ ਦੱਸ ਦਈਏ ਕਿ ਬੀਤੀ ਕੱਲ੍ਹ ਹਿੰਦੂ ਹਿੰਦੂ ਸੰਗਠਨਾਂ ਵੱਲੋਂ ਇੱਕ ਰਾਜਸਥਾਨ ਤੋਂ ਉਹਨਾਂ ਟਰੱਕ ਨੂੰ ਰੋਕਿਆ ਗਿਆ ਸੀ। ਦੱਸ ਦਈਏ ਕਿ ਅੱਜ ਇਸ ਸੰਬੰਧੀ ਕੁਝ ਹਿੰਦੂਆਂ ਨੇ ਇਲਜ਼ਾਮ ਲਗਾਏ ਕਿ ਜਿੱਥੇ ਕੱਲ੍ਹ ਦੇ ਇਹ ਹੁੱਟ ਊਠ ਫੜੇ ਹੋਏ ਹਨ, ਉੱਥੇ ਹਜੇ ਤੱਕ ਨਾ ਤਾਂ ਇਹਨਾਂ ਦੇ ਲਈ ਕੋਈ ਡਾਕਟਰ ਆਇਆ ਤੇ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਕੋਈ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਦੂਜੇ ਪਾਸੇ ਆਪਣਾ ਵਰਧਮਾਨ ਚੌਂਕੀ ਦੇ ਇੰਚਾਰਜ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਡਾਕਟਰਾਂ ਨੂੰ ਇਸ ਇਸ ਸੰਬੰਧੀ ਲਿਖ ਕੇ ਦਿੱਤਾ ਗਿਆ ਹੈ ਅਤੇ ਡਾਕਟਰਾਂ ਦੀ ਟੀਮ ਜਾਵੇਗੀ ਤੇ ਇਸ ਦੀ ਸਾਰੇ ਮਾਮਲੇ ਦੀ ਜਾਂਚ ਕਰੇਗੀ। ਉਹਨਾਂ ਵੱਲੋਂ ਤਿੰਨ ਦੇ ਖਿਲਾਫ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਅਮ, ਇਹ ਇਸ- ਆਪਣਾ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਹਾਂਜੀ
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ? ਕੱਲ੍ਹ ਦੇ ਊਠ ਫੜੇ, ਹੁਣ ਤੱਕ ਕੋਈ ਇੰਤਜ਼ਾਮ ਹੋਇਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਕੋਈ ਡਾਕਟਰ ਆਇਆ ਇਹਨਾਂ ਨੂੰ ਦੇਖਣ ਵਾਸਤੇ ਜੀ?
ਮੈਂ ਭਰਤ ਜਿੰਦਲ। ਕੱਲ੍ਹ ਜਦੋਂ ਸਾਡੇ ਕੋਲੇ ਖਬਰ ਆਈ ਤਾਂ ਆਈਟੀਆਈ ਚੌਂਕ ਕੋਲੇ ਸਭ ਮੈਂ ਤੇ ਮੇਰੇ ਕੁਝ ਮਿੱਤਰ ਜਿਹੜੇ ਗਊ ਰਕਸ਼ਾ ਨੂੰ ਦਾ ਕੰਮ ਸੰਭਾਲਦੇ ਆ, ਉਹਨਾਂ ਨੇ ਟਰੱਕ ਰੋਕਿਆ ਤੇ ਟਰੱਕ ਦਾ ਡਰਾਈਵਰ ਭੱਜਣ ਦੀ ਕੋਸ਼ਿਸ਼ ਕੀਤੀ। ਸਾਨੂੰ ਐ ਲੱਗਿਆ ਕਿ ਇਹ ਕਿਤੇ ਤਸਕਰੀ ਵਾਸਤੇ ਤਾਂ ਨਹੀਂ ਜਾ ਰਹੇ। ਜੋ ਖੋਲ੍ਹਿਆ ਤਾਂ ਇਹਦੇ ਚੋਂ ਬਾਰਾਂ ਊਠ ਲੱਗੇ, ਊਠ ਸਾਨੂੰ ਨਜ਼ਰ ਆਏ ਕਿ ਜੋ ਕਿ ਸਾਨੂੰ ਜਿੱਥੋਂ ਇਹ ਦੋ ਬੰਦੇ ਉਹ ਚੋਂ ਭੱਜ ਗਏ ਤੇ ਇੱਕ ਬੰਦਾ ਫੜਿਆ ਗਿਆ। ਵਰਧਮਾਨ ਚੌਂਕੀ ਦੇ ਵਿੱਚ ਇਹਦੇ ਵਿੱਚ ਇਹਦਾ ਪਰਚਾ ਦਾਖਲ ਹੈ।
ਜਦੋਂ ਬੰਦੇ ਉੱਥੋਂ ਵੀ ਆਪਣਾ ਚਲੇ ਗਏ, ਭੱਜ ਗਏ, ਇਹਦਾ ਮਤਲਬ ਕੀ ਹੈ ਵੀ ਤਸਕਰੀ ਹੋ ਰਹੀ ਸੀ?
ਸਾਨੂੰ ਸ਼ੱਕ ਪੈ ਰਿਹਾ ਜੀ ਇਹਦੀ ਤਸਕਰੀ ਹੋ ਰਹੀ ਸੀ। ਊਠ ਰਾਜਸਥਾਨ ਦੀ ਸ਼ਾਨ ਹੈ, ਇਹ ਸਟੇਟ ਪਸ਼ੂ ਗਿਣਿਆ ਗਿਆ ਹੈ। ਅਸੀਂ ਜੋ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਸਟੇਟ ਪਸ਼ੂ ਵਾਸਤੇ, ਤਾਂ ਅਸੀਂ ਇਹਦੀ ਡੂੰਘਾਈ ਦੇ ਵਿੱਚ ਜਾਂਚ ਕਰਨੀ ਸ਼ੁਰੂ ਕਰਾਤੀ। ਅਸੀਂ ਵਰਧਮਾਨ ਚੌਂਕੀ ਨੇ ਇਹਦੇ ਉੱਤੇ ਪਰਚਾ ਕਰਤਾ। ਹੁਣ ਇਹ ਮਲੋਟ ਰੋਡ ਦੀ ਗਊਸ਼ਾਲਾ ਦੇ ਵਿੱਚ ਰੱਖੇ ਗਏ ਹੈ। ਅਸੀਂ ਪ੍ਰਸ਼ਾਸਨ ਕੋਲ ਇੱਕੋ ਮੰਗ ਰੱਖਦੇ ਹਾਂ ਕਿ ਜਿੰਨੀ ਦੇਰ ਇਹ ਊਠ ਬਠਿੰਡੇ ਸ਼ਹਿਰ ਦੇ ਵਿੱਚ ਹੈ, ਇਹਨਾਂ ਦਾ ਪੁਖਤਾ ਖਾਣ ਦਾ ਇੰਤਜ਼ਾਮ ਰੱਖਿਆ ਜਾਵੇ ਤੇ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ। ਕੁਝ ਊਠ ਇਹਦੇ ਵਿੱਚੋਂ ਜ਼ਖਮੀ ਵੀ ਹੈ ਤੇ ਉਹ ਕੱਲ੍ਹ ਦੇ ਜ਼ਖਮੀ ਪਏ ਆ।
ਕੱਲ੍ਹ ਦਾ ਕੋਈ ਆਇਆ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਕੋਈ ਅਮ, ਵੀ ਆਪਣਾ ਇੱਥੇ ਹੋਰ ਆ ਡਾਕਟਰ ਆਇਆ ਹੋਵੇ?
ਕੱਲ੍ਹ ਦਾ ਜੀ ਕੋਈ ਨਹੀਂ ਆਇਆ ਉਰੇ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲੇ ਇਹੀ ਮੰਗ ਰੱਖਦੇ ਹਾਂ ਕਿ ਇਹਨਾਂ ਦਾ ਇੱਕ ਤਾਂ ਇਲਾਜ ਕਰਾਇਆ ਜਾਵੇ, ਇੱਕ ਇਹਦਾ ਪੁਖਤਾ ਖਾਣ ਪੀਣ ਦਾ ਇਹਨਾਂ ਦਾ ਇੰਤਜ਼ਾਮ ਕੀਤਾ ਜਾਵੇ, ਕਿਉਂਕਿ ਇਹ ਇੱਕ ਸਟੇਟ ਪਸ਼ੂ ਹੈ, ਇਹਦੀ ਕਦਰ ਹੋਣੀ ਚਾਹੀਦੀ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਜੀ?
ਮੇਰਾ ਨਾਮ ਜੀ ਐਸ ਮਨਜੀਤ ਸਿੰਘ, ਇੰਚਾਰਜ ਚੌਕੀ ਵਰਧਮਾਨ, ਥਾਣਾ ਕਨਾਲ ਕੋਲ ਬਠਿੰਡਾ।
ਉੱਠਾਂ ਵਾਲਾ ਮਾਮਲਾ ਕੀ ਹੈ ਜੀ? ਗੱਲ ਕਰੀਏ ਜੇ ਮਾਮਲਾ ਦਰਜ ਕੀਤਾ ਗਿਆ।
ਕੱਲ੍ਹ ਸਾਨੂੰ ਨਾ ਜੀ ਆਪਣਾ ਸ਼ਿਵ ਸੈਨਾ ਹਿੰਦੂ ਰਾਸ਼ਟਰਵਾਦੀ ਦੇ ਪ੍ਰਧਾਨ ਸੀ ਜਿਹੜਾ ਮੁੰਡਾ ਸ਼ਿਵ ਜੋਸ਼ੀ ਪੁੱਤਰ ਜਗਦੀਸ਼ ਰਾਏ, ਇਹ ਅਨੀਤਾ ਸਵੀਟ ਦਾ ਮਹਿਣਾ ਚੌਂਕ ਦਾ, ਇਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਕ ਆਪਣਾ ਰਾਜਸਥਾਨ ਦੀ ਤਰਫੋਂ ਇੱਕ ਕੈਂਟਰ ਆ ਅਸ਼ੋਕਾ ਲੇਲੈਂਡ ਪੀ ਬੀ ਜ਼ੀਰੋ ਚਾਰ ਏ ਡੀ ਨੜਿਨਵੇਂ ਸੌ ਦਸ, ਜਿਹਦੇ ਵਿੱਚ ਦਸ ਬਾਰਾਂ ਉੱਠ ਉੱਠ ਨਾ ਲੱਦੇ ਹੋਏ ਹਨ, ਬੇਰਹਿਮੀ ਨਾਲ ਲੱਦੇ ਹੋਏ ਨੇ, ਮਤਲਬ ਜਗ੍ਹਾ ਤੰਗ ਆ ਤੇ ਉਹਨਾਂ ਨੂੰ ਉਹਨਾਂ ਨੇ ਰੋਕਿਆ ਹੋਇਆ ਸੀ ਆ। ਜਿਹਦੇ ਸੰਬੰਧ ਚ ਅਸੀਂ ਉੱਥੇ ਜਾ ਕੇ ਉਹਨਾਂ ਦੀ ਕਾਬੂ ਕਰਕੇ ਉੱਠਾਂ ਨੂੰ ਬਰਾਮਦ ਕਰਾਇਆ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੀ।
ਕਿੰਨੇ ਬੰਦੇ ਗ੍ਰਿਫਤਾਰ, ਕਿੰਨੇ ਦੇ ਮਾਮਲਾ ਦਰਜ ਕੀਤਾ?
ਹੁਣ ਤਿੰਨ ਬੰਦਿਆਂ ਦੇ ਮੁਕੱਦਮਾ ਦਰਜ ਕੀਤਾ ਜੀ, ਇੱਕ ਜਿਹੜਾ ਡਰਾਈਵਰ ਸੀ ਉਹ ਮੌਕੇ ਤੇ ਫੜ ਲਿਆ ਜੀ।
ਉੱਠ ਕਿੰਨੇ ਆ ਜੀ?
ਉੱਠ ਟੋਟਲ ਬਾਰਾਂ ਜੀ।
ਹੁਣ ਕਿੱਥੇ ਰੱਖੇ ਹੋਏ ਆ?
ਹੁਣ ਜੀ ਗਊਸ਼ਾਲਾ ਜੀ ਆਪਣਾ ਮਲਾਡੇ ਵਾਲੇ ਪਿੰਡ, ਉੱਥੇ ਅਸੀਂ ਸਾਂਭ ਸੰਭਾਲ ਲਈ ਛੱਡੇ ਹੋਏ ਨੇ।
ਪਰਚਾ ਤੁਹਾਡੇ ਵੱਲੋਂ ਵੀ ਆਪਾਂ ਕੀਤਾ ਗਿਆ, ਹੁਣ ਇਹ ਫਿਰ ਉੱਥੋਂ ਤੋਂ ਅਦਾਲਤ ਵੀ ਲੈ ਕੇ ਬਣੀ ਪੈਣਗੇ ਜੀ?
ਨਹੀਂ ਜੀ, ਇਹਨਾਂ ਨੂੰ ਸਪੁਰਦਾਰੀ ਲੈ ਕੇ ਆਉਣਗੇ, ਆਪਣੇ ਜਿਹੜਾ ਮਾਲਕ ਆ ਉਹਦਾ ਪ੍ਰੂਫ ਦਿਖਾਉਣਗੇ, ਉਹ ਬਿੱਲ ਬਿਲਟੀਆਂ ਜੋ ਵੀ ਹੈ ਜਿੱਥੋਂ ਕਿਥੋਂ ਉੱਠ ਖਰੀਦੇ ਨੇ ਉਹਨੂੰ ਦਿੱਤੇ ਜਾਣਗੇ ਪ੍ਰੂਫ।
ਜ਼ਖਮੀ ਵੀ ਹੈਗੇ ਉਹਦੇ ਵਿੱਚ ਕੋਈ ਡਾਕਟਰ ਨੇ ਪ੍ਰਬੰਧ ਕੀਤਾ ਹੋਇਆ ਤੁਹਾਡੇ ਵੱਲੋਂ ਵੀ?
ਹਾਂ ਜੀ, ਉਹ ਸੋਹਣੀ ਡਾਕਟਰਾਂ ਨੂੰ ਅਸੀਂ ਕਿਹਾ ਸੀ, ਕੱਲ੍ਹ ਉੱਥੇ ਮਿਲ ਕੇ ਆਏ ਸੀ ਵੀ ਡਾਕਟਰਾਂ ਨੂੰ ਕਰਾਵਾਂਗੇ, ਉਹਦਾ ਟ੍ਰੀਟਮੈਂਟ ਵੀ ਕਰਾਵਾਂਗੇ।
ਇੱਕ ਉਹਨਾਂ ਦਾ ਖਾਣ ਪੀਣ ਦਾ ਵੀ ਕਹਿੰਦੇ।
ਖਾਣ ਪੀਣ ਦਾ ਜੀ ਕਿਹੜਾ ਉਹ ਸੰਸਥਾ ਵਾਲੇ ਦੇਣਗੇ, ਉਦੋਂ ਬਾਅਦ ਜਿਹੜਾ ਬਿੱਲ ਬਣਾ ਕੇ ਸਰਕਾਰੀ ਬਿੱਲ ਅਸੀਂ ਭੇਜ ਦਿਆਂਗੇ, ਪਾਸ ਹੋ ਜਾਂਦਾ ਹੈ ਜੀ।